ਜੋ ਭਾਰਤੀ ਜਨਤਾ ਪਾਰਟੀ ਵੱਲੋਂ ਲੋਕਾਂ ਦੀ ਸੁਵਿਧਾ ਵਾਸਤੇ, ਲੋਕਾਂ ਵਾਸਤੇ ਜਿਹੜੇ ਕੈਂਪ ਲਗਾਏ ਜਾ ਰਹੇ ਸੀ, ਉਹਨਾਂ ਨੂੰ ਦੇਖੋ ਧੱਕੇ ਦੇ ਨਾਲ ਪ੍ਰਸ਼ਾਸਨ ਦੀ ਮਦਦ ਦੇ ਨਾਲ ਪ੍ਰਸ਼ਾਸਨ ਨੂੰ ਉੱਥੇ ਭੇਜ ਕੇ ਧੱਕੇ ਨਾਲ ਬੰਦ ਕਰਵਾਇਆ ਜਾ ਰਿਹਾ ਹੈ।
ਪੰਜਾਬ ਸਰਕਾਰ ਮੁਰਦਾਬਾਦ।
ਉਹ ਰੈਲੀ 'ਚ ਬੇਤਹਾਸ਼ ਇਕੱਠ ਨੂੰ ਦੇਖ ਕੇ ਜਿਹੜੀ ਪੰਜਾਬ ਸਰਕਾਰ ਹੈ ਬੁਖਲਾ ਗਈ। ਉਹਨੂੰ ਹੋਰ ਤਾਂ ਕੁਝ ਸਮਝ ਨਹੀਂ ਆਇਆ, ਉਹਨਾਂ ਨੂੰ ਇੱਕੋ ਗੱਲ ਲੱਗਿਆ ਕਿ ਜਿਹੜੇ ਪਿੰਡਾਂ 'ਚ ਕੈਂਪ ਲੱਗ ਰਹੇ ਆ ਵੀ ਪਹਿਲਾਂ ਕੈਂਪ ਬੰਦ ਕਰਾਓ।
ਭਗਵੰਤ ਮਾਨ ਮੁਰਦਾਬਾਦ।
ਜਿਹੜੇ ਗਰੀਬਾਂ ਦੀ ਮਦਦ ਵਾਸਤੇ ਜੋ ਮੋਦੀ ਜੀ ਦੀਆਂ ਅਲੱਗ-ਅਲੱਗ ਸਕੀਮਾਂ, ਚਾਹੇ ਅੰਸ਼ੁਮਨ ਕਾਰਡ ਦੀ ਸੀ, ਚਾਹੇ ਮਜ਼ਦੂਰਾਂ ਵਾਸਤੇ ਸੀ, ਚਾਹੇ ਕਿਸਾਨ ਸਮਰਿੱਧੀ ਕਾਰਡ ਦੀ ਸੀ ਜਾਂ ਹੋਰ ਇਲਾਜ ਵਾਲੀਆਂ ਸਕੀਮਾਂ ਸੀ ਜਾਂ ਕੋਈ ਵੀ ਹੋਰ ਜਿਹੜੇ ਕੰਮ ਸੀ ਜੋ ਸੈਂਟਰ ਗਵਰਨਮੈਂਟ ਦੇ ਰਹੀ ਸੀ ਹਰ ਇੱਕ ਬੰਦੇ ਨੂੰ,
ਸੀਐਮ ਪੰਜਾਬ ਮੁਰਦਾਬਾਦ।
ਸਾਨੂੰ 2 ਘੰਟੇ ਖੁਦ ਡਿਟੇਨ ਕਰਕੇ ਰੱਖਿਆ। ਮੈਂ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਨਾਲ ਸਾਡੇ ਮਸਿੰਗਣ ਪਿੰਡ 'ਚ ਮੇਰੇ ਹਲਕਾ ਸਨੌਰ 'ਚ ਲੱਗਿਆ ਵਾ ਸੀ ਕੈਂਪ, ਅਸੀਂ ਉੱਥੇ ਲਾਉਣ ਗਏ ਸੀ, police ਨੇ ਡੰਡੇ ਮਾਰ ਕੇ ਭਜਾ ਦਿੱਤਾ ਗਿਆ।
ਮੁਰਦਾਬਾਦ।
ਉਹਦੇ ਕੈਂਪ ਭਾਰਤੀ ਜਨਤਾ ਪਾਰਟੀ ਵੱਲੋਂ ਹਰ ਇੱਕ ਪਿੰਡ ਦੇ ਵਿੱਚ ਤਕਰੀਬਨ 30 ਕਨਸਟੀਚੁਐਂਸੀ ਦੇ ਵਿੱਚ ਚੱਲ ਰਹੇ ਸੀ ਔਰ 50 ਕਨਸਟੀਚੁਐਂਸੀ ਦੇ ਵਿੱਚ ਅੱਗੇ ਹੋਰ ਉਹਨਾਂ ਨੂੰ ਵਧਾਉਣਾ ਸੀ। ਸੋ ਸਰਕਾਰ ਜਿਹੜੀ punjab sarkar ਆ ਬੁਖਲਾਹਟ ਦੇ ਵਿੱਚ ਆ ਗਈ ਹੈ।
ਭਾਰਤੀ ਜਨਤਾ ਪਾਰਟੀ ਵੱਲੋਂ ਲਗਾਤਾਰ ਹੀ ਜਨ ਸੁਵਿਧਾ ਕੈਂਪ ਆਰਗੇਨਾਈਜ਼ ਕੀਤੇ ਜਾ ਰਹੇ ਸਨ। ਇਸ ਚੀਜ਼ ਨੂੰ ਦੇਖਦਿਆਂ ਹੀ police ਵੱਲੋਂ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਤੋਂ ਪਰਮਿਸ਼ਨ ਦਿਖਾਉਣ ਦੀ ਮੰਗ ਕੀਤੀ ਗਈ ਹੈ। ਇਸ ਸਬੰਧ ਦੇ ਵਿੱਚ ਕੋਈ ਵੀ ਪਰਮਿਸ਼ਨ ਨਹੀਂ ਹੈ ਤਾਂ police ਵੱਲੋਂ ਇਹ ਕੈਂਪ ਬੰਦ ਕਰਵਾ ਦਿੱਤੇ ਗਏ ਨੇ ਅਤੇ ਕਈ ਆਗੂਆਂ ਨੂੰ ਡਿਟੇਨ ਕਰ ਦਿੱਤਾ ਗਿਆ ਅਤੇ ਕਈ ਨੇਤਾਵਾਂ ਦੀਆਂ ਗ੍ਰਿਫਤਾਰੀਆਂ ਵੀ ਕੀਤੀਆਂ ਜਾ ਚੁੱਕੀਆਂ ਨੇ। ਇਸ ਗ੍ਰਿਫਤਾਰੀ ਦੇ ਕੈਂਪ ਬੰਦ ਕਰਵਾਉਣ ਦੇ ਵਿਰੋਧ 'ਚ ਰਾਜਪੁਰਾ ਦੇ ਨਾਲ-ਨਾਲ ਵੱਖ-ਵੱਖ ਵਿਧਾਨ ਸਭਾ ਹਲਕਿਆਂ 'ਚ ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਸਬੰਧ 'ਚ ਜ਼ਿਲ੍ਹਾ ਪ੍ਰਧਾਨ ਜਸਵੀਰ, ਮਹਾਮੰਤਰੀ ਪ੍ਰਦੀਪ ਨੰਦਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਦਿਨੀ ਹੋਈ ਰਾਜਪੁਰਾ 'ਚ ਕਿਸਾਨ ਮਜ਼ਦੂਰ ਫਤਿਹ ਰੈਲੀ ਤੋਂ ਬੁਖਲਾਹਟ ਨਾਲ ਪੰਜਾਬ ਸਰਕਾਰ ਭਾਰਤੀ ਜਨਤਾ ਪਾਰਟੀ ਦੇ ਇਸ ਜਨ ਸੁਵਿਧਾ ਕੈਂਪ ਨੂੰ ਬੰਦ ਕਰਵਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਲਗਾਤਾਰ ਵਧਦਾ ਜਾ ਰਿਹਾ ਹੈ।
ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਜਨਰਲ ਸਕੱਤਰ।
ਸਰ ਜੀ, ਜਿਹੜਾ ਪੁਤਲਾ ਫੂਕਿਆ, ਇਹਦੇ ਬਾਰੇ ਜਾਣਕਾਰੀ ਦਿਓ।
ਦੇਖੋ, ਪਿਛਲੇ ਦਿਨਾਂ ਦੇ ਵਿੱਚ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਲੋਕਾਂ ਦੀ ਸੁਵਿਧਾ ਵਾਸਤੇ, ਲੋਕਾਂ ਵਾਸਤੇ ਜਿਹੜੇ ਕੈਂਪ ਲਗਾਏ ਜਾ ਰਹੇ ਸੀ, ਉਹਨਾਂ ਨੂੰ ਦੇਖੋ ਧੱਕੇ ਦੇ ਨਾਲ, ਪ੍ਰਸ਼ਾਸਨ ਦੀ ਮਦਦ ਦੇ ਨਾਲ ਪ੍ਰਸ਼ਾਸਨ ਨੂੰ ਉੱਥੇ ਭੇਜ ਕੇ ਧੱਕੇ ਨਾਲ ਬੰਦ ਕਰਵਾਇਆ ਜਾ ਰਿਹਾ ਹੈ। ਸੋ ਜਿਹੜੀ ਰਾਜਪੁਰੇ ਦੇ ਵਿੱਚ ਪਿੱਛੇ ਜੇ ਕਿਸਾਨ ਮਜ਼ਦੂਰ ਫਤਿਹ ਰੈਲੀ ਹੋਈ ਹੈ, ਉਹਦਾ ਅਸਰ ਕੱਲਾ ਰਾਜਪੁਰੇ 'ਚ ਨਹੀਂ, ਮੈਂ ਕਹਿੰਦਾ ਸਾਰੇ ਪੰਜਾਬ ਦੇ ਵਿੱਚ ਦੇਖਣ ਨੂੰ ਪਿਆ ਹੈ। ਔਰ ਸਰਕਾਰ ਨੇ ਬੁਖਲਾਹਟ ਦੇ ਵਿੱਚ ਆ ਕੇ ਜਿਹੜੇ ਗਰੀਬਾਂ ਦੀ ਮਦਦ ਵਾਸਤੇ ਜੋ ਮੋਦੀ ਜੀ ਦੀਆਂ ਅਲੱਗ-ਅਲੱਗ ਸਕੀਮਾਂ, ਚਾਹੇ ਅੰਸ਼ੁਮਨ ਕਾਰਡ ਦੀ ਸੀ, ਚਾਹੇ ਮਜ਼ਦੂਰਾਂ ਵਾਸਤੇ ਸੀ, ਚਾਹੇ ਕਿਸਾਨ ਸਮਰਿੱਧੀ ਕਾਰਡ ਦੀ ਸੀ ਜਾਂ ਹੋਰ ਇਲਾਜ ਵਾਲੀਆਂ ਸਕੀਮਾਂ ਸੀ ਜਾਂ ਕੋਈ ਵੀ ਹੋਰ ਜਿਹੜੇ ਕੰਮ ਸੀ ਜੋ ਸੈਂਟਰ ਗਵਰਨਮੈਂਟ ਦੇ ਰਹੀ ਸੀ ਹਰ ਇੱਕ ਬੰਦੇ ਨੂੰ, ਉਹਦੇ ਕੈਂਪ ਭਾਰਤੀ ਜਨਤਾ ਪਾਰਟੀ ਵੱਲੋਂ ਹਰ ਇੱਕ ਪਿੰਡ ਦੇ ਵਿੱਚ ਤਕਰੀਬਨ 30 ਕਨਸਟੀਚੁਐਂਸੀ ਦੇ ਵਿੱਚ ਚੱਲ ਰਹੇ ਸੀ ਔਰ 50 ਕਨਸਟੀਚੁਐਂਸੀ ਦੇ ਵਿੱਚ ਅੱਗੇ ਹੋਰ ਉਹਨਾਂ ਨੂੰ ਵਧਾਉਣਾ ਸੀ। ਸੋ ਸਰਕਾਰ ਜਿਹੜੀ punjab sarkar ਆ, ਬੁਖਲਾਹਟ ਦੇ ਵਿੱਚ ਆ ਗਈ ਹੈ ਔਰ ਧੱਕੇ ਦੇ ਨਾਲ ਪ੍ਰਸ਼ਾਸਨ ਨੂੰ ਉੱਥੇ ਭੇਜ ਕੇ, police ਨੂੰ ਉੱਥੇ ਭੇਜ ਕੇ ਉਹ ਕੈਂਪ ਬੰਦ ਕਰ ਰਹੀ ਹੈ। ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਹੋਣ ਦੇ ਨਾਤੇ ਇਹਦਾ ਡਟਵੇਂ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਹਾਂ ਔਰ ਇਸ ਸੰਬੰਧ ਦੇ ਵਿੱਚ ਅੱਜ ਅਸੀਂ ਇੱਥੇ ਪੁਤਲਾ
ਕਿਹਦਾ ਪੁਤਲਾ ਫੂਕਿਆ ਸਰ?
ਅਸੀਂ ਭਗਵੰਤ ਮਾਨ ਦਾ, ਦੇਖੋ ਸਰਕਾਰ ਨੂੰ ਹੈਡ ਉਹ ਕਰ ਰਹੇ ਹਾਂ, ਭਗਵੰਤ ਮਾਨ ਦਾ ਅਸੀਂ ਪੁਤਲਾ ਜੀ ਇੱਥੇ।
ਕਿ ਸਾਡੇ ਪਟਿਆਲਾ ਜ਼ਿਲ੍ਹਾ ਪਟਿਆਲਾ ਨਾਰਥ 'ਚ ਮੇਰੇ ਰਾਜਪੁਰਾ ਹਲਕੇ 'ਚ ਇੱਕ ਰੈਲੀ ਅਸੀਂ ਆਯੋਜਿਤ ਕੀਤੀ। ਮਾਣਯੋਗ ਸਾਡੇ ਪੰਜਾਬ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ, ਕਾਰਜਕਾਰੀ ਪ੍ਰਧਾਨ ਸ੍ਰੀ ਅਸ਼ਵਨੀ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਔਰ ਉਹ ਰੈਲੀ 'ਚ ਬੇਤਹਾਸ਼ ਇਕੱਠ ਨੂੰ ਦੇਖ ਕੇ ਜਿਹੜੀ punjab sarkar ਹੈ ਬੁਖਲਾ ਗਈ। ਉਹਨੂੰ ਹੋਰ ਤਾਂ ਕੁਝ ਸਮਝ ਨਹੀਂ ਆਇਆ। ਉਹਨਾਂ ਨੂੰ ਇੱਕੋ ਗੱਲ ਲੱਗਿਆ ਕਿ ਜਿਹੜੇ ਪਿੰਡਾਂ 'ਚ ਕੈਂਪ ਲੱਗ ਰਹੇ ਆ ਵੀ ਪਹਿਲਾਂ ਕੈਂਪ ਬੰਦ ਕਰਾਓ। ਹੁਣ ਉਹ ਕੈਂਪ ਕਿਸੇ ਉਹ ਸਾਡੇ ਭਾਰਤੀ ਜਨਤਾ ਪਾਰਟੀ ਲਈ ਨਹੀਂ ਹੈਗੇ। ਉਹਦੇ 'ਚ ਕੋਈ ਕਿਸੇ ਵਰਗ ਦਾ ਇਸ਼ੂ ਨਹੀਂ ਹੈਗਾ, ਨਾ ਉੱਥੇ ਪਾਰਟੀ ਪੁੱਛੀ ਜਾਂਦੀ ਹੈ, ਨਾ ਕੋਈ ਕਿਸੇ ਕਿਸਮ ਦੀ VOTING ਦਾ ਇਸ਼ੂ ਹੈ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਸ ਰੈਲੀ ਨੇ ਪੂਰੇ ਵਿਧਾਨ ਸਭਾ ਹਲਕਿਆਂ ਨੂੰ ਹਿਲਾ ਦਿੱਤਾ ਹੈ।
ਬਿਲਕੁਲ, ਪੂਰੇ ਪੰਜਾਬ ਨੂੰ, ਪੂਰੇ ਪੰਜਾਬ ਨੂੰ ਹਿਲਾਤਾ ਜੀ।
ਪੂਰੇ ਪੰਜਾਬ ਨੂੰ ਹਿਲਾ ਦਿੱਤਾ।
ਬਹੁਤ ਵੱਡਾ ਇਸ ਗੱਲ ਦਾ ਮੈਸੇਜ ਗਿਆ। ਮੈਂ ਧੰਨਵਾਦ ਦੇਣਾ ਚਾਹਾਂਗਾ ਸਾਡੀ ਪੂਰੀ ਭਾਰਤੀ ਜਨਤਾ ਪਾਰਟੀ ਪਟਿਆਲਾ ਨਾਰਥ ਦੀ ਔਰ ਪਟਿਆਲਾ ਸਾਊਥ ਤੇ ਪਟਿਆਲਾ ਅਰਬਨ ਦੀ ਟੀਮ ਨੂੰ, ਜਿਨ੍ਹਾਂ ਨੇ।
ਤੇ ਕੀ ਕਹਿਣਾ ਚਾਹੁੰਦੇ ਹੋ, ਇਸ ਡਿਟੇਨ ਜੋ ਕੀਤੇ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰ, ਸਰਕਾਰ ਬੁਖਲਾ ਗਈ, ਹੋਰ ਤਾਂ ਕੁਝ ਸੁੱਝਿਆ ਨਹੀਂ। ਕੱਲ ਸਾਰਿਆਂ ਨੂੰ ਚੱਕਿਆ, ਸਾਨੂੰ 2 ਘੰਟੇ ਖੁਦ ਡਿਟੇਨ ਕਰਕੇ ਰੱਖਿਆ। ਮੈਂ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਨਾਲ ਸਾਡੇ ਮਸਿੰਗਣ ਪਿੰਡ 'ਚ ਮੇਰੇ ਹਲਕਾ ਸਨੌਰ 'ਚ ਲੱਗਿਆ ਵਾ ਸੀ ਕੈਂਪ, ਅਸੀਂ ਉੱਥੇ ਲਾਉਣ ਗਏ ਸੀ। police ਨੇ ਡੰਡੇ ਮਾਰ ਕੇ ਭਜਾ ਦਿੱਤਾ ਗਿਆ। ਪੰਜ ਚਾਰ ਬੰਦੇ ਕਿਸੇ ਹੋਰ ਪਿੰਡ ਤੋਂ ਲਿਆ ਕੇ ਉੱਥੇ ਉਲਟੀ ਸਿੱਧੀ ਨਾਅਰੇਬਾਜ਼ੀ ਕਰਾਈ ਗਈ ਤੇ ਇਹ ਸਰਕਾਰ ਨਿਕੰਮੀ ਨਿਠੱਲੀ ਸਰਕਾਰ ਫੇਲ ਹੋ ਗਈ, ਹੋਰ ਆਪ ਕੁਝ ਕਰ ਨਹੀਂ ਸਕੇ। ਦੂਸਰੀ ਭਾਰਤੀ ਜਨਤਾ ਪਾਰਟੀ ਗਰੀਬਾਂ ਕਿਸਾਨਾਂ ਨਾਲ ਸੀ, ਹੈ ਔਰ ਖੜੀ ਰਹੇਗੀ।